ਪਾਂਡੇ ਭਰਾ, ਉਹਨਾਂ ਨੂੰ ਮੁੜ ਕੇ ਸਰਕਾਰ ਨੇ ਬਰੀ ਵੀ ਕੀਤਾ। ਇੱਕ ਨੂੰ ਐਮਐਲਏ ਵੀ ਇੰਦਰਾ ਗਾਂਧੀ ਨੇ ਉਸ ਸਮੇਂ ਬਣਾਇਆ ਤੇ ਇੱਕ ਨੂੰ ਐਮਪੀ ਬਣਾਇਆ ਸੀ। ਭਾਈ ਮੋਹਕਮ ਸਿੰਘ ਜੀ ਤੇ ਭਾਈ ਗੁਰਦੀਪ ਸਿੰਘ ਜੀ ਬਠਿੰਡਾ ਹੋਣਾ ਨੇ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਭਾਈ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦੇ ਕਤਲ ਸੰਬੰਧੀ ਜੋ ਰਿਪੋਰਟ ਜਨਤਕ ਹੋਈ ਹੈ, ਅਸੀਂ ਜਿਹੜੀ ਬੇਨਤੀ ਮੈਂ ਖਾਸ ਕਰਕੇ ਕਰਨ ਲੱਗਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਸੰਬੰਧੀ ਤੇ ਬਾਕੀ ਬੰਦੀ ਸਿੰਘਾਂ ਦੀਆਂ ਰਿਹਾਈਆਂ ਸੰਬੰਧੀ। ਪੰਜ ਪਿਆਰੇ ਭਾਈ ਹਰਜੀਤ ਸਿੰਘ ਜੀ ਪੁਰੇਵਾਲ, ਭਾਈ ਜਰਨੈਲ ਸਿੰਘ ਜੀ ਸਖੀਰਾ, ਇਹਨਾਂ ਸਾਰਿਆਂ ਦੀ ਤਰਫੋਂ, ਪੰਥਕ ਧਿਰਾਂ ਦੀ ਤਰਫੋਂ ਭਾਈ ਮੋਹਕਮ ਸਿੰਘ ਜੀ ਤੇ ਭਾਈ ਗੁਰਦੀਪ ਸਿੰਘ ਜੀ ਬਠਿੰਡਾ ਹੋਣਾ ਨੇ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਭਾਈ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦੇ ਕਤਲ ਸੰਬੰਧੀ ਜੋ ਰਿਪੋਰਟ ਜਨਤਕ ਹੋਈ ਹੈ, ਉਸ 'ਤੇ ਆਪਣੇ ਜਿਹੜੇ ਆ ਖੁੱਲ੍ਹ ਕੇ ਵਿਚਾਰ ਪੇਸ਼ ਕੀਤੇ ਆ। ਤੇ ਭਾਈ ਗੁਰਦੀਪ ਸਿੰਘ ਜੀ ਹੋਣਾ ਨੇ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਸ਼ਹੀਦੀ ਸਮਾਗਮ ਜੋ 1 ਜਨਵਰੀ 2024 ਨੂੰ 9 ਵਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਦੇ ਸ਼ਹੀਦੀ ਸਮਾਗਮ ਸੰਬੰਧੀ ਜਿਹੜੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਸਮੁੱਚੇ ਸਿੰਘ ਸਾਹਿਬਾਨ, ਸਮੁੱਚੀਆਂ ਪੰਥਕ ਧਿਰਾਂ, ਇਨਸਾਫ ਪਸੰਦ ਲੋਕ ਉਸ ਸ਼ਹੀਦੀ ਸਮਾਗਮ ਦੇ ਵਿੱਚ ਜਿਹੜਾ ਵਾ ਸ਼ਾਮਲ ਹੋਣਗੇ। ਇਹਦੇ ਸਾਰਿਆਂ ਨੂੰ ਬੇਨਤੀ ਵੀ ਕੀਤੀ ਆ ਕਿ ਸਾਰੇ ਉਸ ਦਿਨ ਜਿਹੜਾ ਵਾ ਹੁੰਮ ਹੁਮਾ ਕੇ ਉਸ ਸ਼ਹੀਦੀ ਸਮਾਗਮ ਦੇ ਵਿੱਚ ਸ਼ਾਮਲ ਹੋਣ। ਦੂਸਰੀ ਅਸੀਂ ਜਿਹੜੀ ਬੇਨਤੀ ਮੈਂ ਖਾਸ ਕਰਕੇ ਕਰਨ ਲੱਗਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਸੰਬੰਧੀ ਤੇ ਬਾਕੀ ਬੰਦੀ ਸਿੰਘਾਂ ਦੀਆਂ ਰਿਹਾਈਆਂ ਸੰਬੰਧੀ, ਉਹ ਬੇਨਤੀ ਇਸ ਤਰ੍ਹਾਂ ਵਾ ਕਿ ਉਸ ਸੰਬੰਧੀ ਭਾਵੇਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ 5 ਮੈਂਬਰੀ ਕਮੇਟੀ ਜਿਹੜੀ ਆ ਬਣਾਈ ਹੋਈ ਹੈ, ਪਰ ਸਾਡੀ ਭਾਰਤ ਸਰਕਾਰ ਨੂੰ ਜਿਹੜੀ ਆ ਬੇਨਤੀ ਆ ਕਿ ਜਿਸ ਤਰ੍ਹਾਂ ਰਾਜੀਵ ਗਾਂਧੀ ਦੇ ਕਾਤਲ ਰਿਹਾ ਹੋਏ, ਇਸੇ ਤਰ੍ਹਾਂ ਹੀ ਭਾਰਤ ਦਾ ਜਹਾਜ਼ ਅਗਵਾ ਕਰਕੇ ਪਾਂਡੇ ਭਰਾ, ਉਹਨਾਂ ਨੂੰ ਮੁੜ ਕੇ ਸਰਕਾਰ ਨੇ ਬਰੀ ਵੀ ਕੀਤਾ। ਇੱਕ ਨੂੰ ਐਮਐਲਏ ਵੀ ਇੰਦਰਾ ਗਾਂਧੀ ਨੇ ਉਸ ਸਮੇਂ ਬਣਾਇਆ ਤੇ ਇੱਕ ਨੂੰ ਐਮਪੀ ਬਣਾਇਆ ਸੀ। ਇਸੇ ਤਰ੍ਹਾਂ ਹੀ ਕਿ ਬਿਲਕਿਸ ਬਾਨੋ ਦੇ ਜਿਹੜੇ ਦੋਸ਼ੀ ਆ, ਉਹਨਾਂ ਨੂੰ ਵੀ ਸਰਕਾਰ ਨੇ ਇੱਕ ਤਰਫਾ ਕਾਰਵਾਈ ਕਰਕੇ ਜਿਹੜਾ ਵਾ ਰਿਹਾ ਕੀਤਾ ਸੀ। ਇਸ ਤੋਂ ਵੀ ਅੱਗੇ ਕਿ ਭਾਰਤ ਸਰਕਾਰ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਅਟਲ ਬਿਹਾਰੀ ਵਾਜਪਾਈ ਸਨ ਤੇ ਉਸ ਵੇਲੇ ਪਾਕਿਸਤਾਨ ਦੇ ਖਾੜਕੂਆਂ ਨੇ ਇੱਕ ਭਾਰਤ ਦਾ ਜਹਾਜ਼ ਅਗਵਾ ਕੀਤਾ ਸੀ ਜੋ ਕੰਧਾਰ ਲਿਜਾਇਆ ਗਿਆ ਸੀ।
ਉਸ ਦੇ ਬਦਲੇ ਉਹਨਾਂ ਆਪਣਾ ਵੱਡੇ ਵੱਡੇ ਜਿਹੜੇ ਉਹਨਾਂ ਦੇ ਭਾਰਤ ਤਿਹਾੜ ਵਰਗੀਆਂ ਜੇਲ੍ਹਾਂ ਦੇ ਵਿੱਚ ਬੜੇ ਬੜੇ ਉਹਨਾਂ ਦੇ ਖਾੜਕੂ ਸੀ, ਉਹਨਾਂ ਨੂੰ ਸਰਕਾਰ ਨਾਲ ਉਹਨਾਂ ਜਿਹੜਾ ਵਾ ਜਹਾਜ਼ ਦੇ ਅਗਵਾ ਦੇ ਮੁਸਾਫਰਾਂ ਨੂੰ ਛੱਡਣ ਬਦਲੇ ਉਹ ਆਪਣੇ ਉਹਨਾਂ ਖਾੜਕੂ ਵੀ ਛਡਾਏ ਤੇ ਉਸ ਸਮੇਂ ਦਾ ਵਿਦੇਸ਼ ਮੰਤਰੀ ਉਹਨਾਂ ਖਾੜਕੂਆਂ ਨੂੰ ਰਿਹਾਅ ਕਰਕੇ ਜਹਾਜ਼ 'ਚ ਬਿਠਾ ਕੇ ਤੇ ਕੰਧਾਰ ਏਅਰਪੋਰਟ 'ਤੇ ਜਿਹੜਾ ਛੱਡ ਕੇ ਆਇਆ ਸੀ ਤੇ ਵੱਡੇ ਵੱਡੇ ਗਿਫਟ ਵੀ ਦੇ ਕੇ ਆਇਆ ਸੀ ਉਹਨਾਂ ਨੂੰ। ਇਹ ਸਾਰੇ ਜਿਹੜੇ ਸਾਡੇ ਬੰਦੀ ਸਿੰਘ ਨੇ ਭਾਈ ਰਾਜੋਆਣਾ ਸਮੇਤ, ਇਹਨਾਂ ਨੇ ਕੋਈ ਆਪਣੇ ਜਾਤੀ ਕੰਮ ਲਈ ਜਿਹੜਾ ਵਾ ਕੋਈ ਕਾਨੂੰਨ ਨਹੀਂ ਤੋੜਿਆ। ਸ੍ਰੀ ਦਰਬਾਰ ਸਾਹਿਬ ਸਮੇਂ ਜਦੋਂ ਹਮਲਾ ਹੋਇਆ ਤੇ ਉਹਨਾਂ ਦੀਆਂ ਭਾਵਨਾਵਾਂ ਜਿਹੜੀਆਂ ਭੜਕੀਆਂ, ਇਸੇ ਤਰ੍ਹਾਂ ਜਦੋਂ ਦਿੱਲੀ ਕਤਲੇਆਮ ਹੋਇਆ ਵਾ ਉਸ ਸਮੇਂ ਵੀ ਸਿੱਖ ਕੌਮ ਦੀਆਂ ਜਿਹੜੀਆਂ ਭਾਵਨਾਵਾਂ ਜ਼ਖਮੀ ਹੋਈਆਂ ਤੇ ਸਾਰੇ ਵੀਰਾਂ ਨੇ ਘਰ ਬਾਰ ਛੱਡ ਕੇ ਜਿਹੜਾ ਵਾ ਪੰਥ ਦੀ ਸੇਵਾ ਦੇ ਵਿੱਚ ਹਿੱਸਾ ਪਾਇਆ ਸੀ ਤੇ ਕੌਮੀ ਕਾਜ ਲਈ ਜਿਹੜੀ ਆ ਲੜਾਈ ਜਿਹੜੀ ਆ ਉਹਨਾਂ ਵੀਰਾਂ ਨੇ ਲੜੀ। ਆਪਣੀਆਂ ਕਾਨੂੰਨੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਸਜ਼ਾਵਾਂ ਨਾਲੋਂ ਵੀ ਕਈ ਗੁਣਾ ਵੱਧ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ। ਸੋ ਅਸੀਂ ਇਹ ਗੱਲ ਕਹਿੰਦੇ ਆ ਕਿ ਹੁਣ ਕੌਮ ਦੀਆਂ ਭਾਵਨਾਵਾਂ ਨੂੰ ਵੇਖ ਕੇ ਭਾਈ ਬਲਵੰਤ ਸਿੰਘ ਰਾਜੋਆਣਾ ਸਮੇਤ ਬਾਕੀ ਸਮੁੱਚੇ ਬੰਦੀ ਸਿੰਘ ਜਿਹੜੇ ਆ ਉਹ ਤੁਰੰਤ ਜਿਹੜੇ ਆ ਰਿਹਾਅ ਹੋਣੇ ਚਾਹੀਦੇ ਆ। ਇਹ ਸਮੁੱਚੀ ਕੌਮ ਦੇ ਭਾਵਨਾ, ਸਮੁੱਚੇ ਪੰਜਾਬੀਆਂ ਦੀ ਇਹ ਜਿਹੜੀ ਆ ਇੱਕ ਰੀਝ ਆ ਕਿ ਸਾਰੇ ਬੰਦੀ ਸਿੰਘ ਜਿਹੜਾ ਵਾ ਤੁਰੰਤ ਜਿਹੜੇ ਆ ਭਾਰਤ ਸਰਕਾਰ ਨੂੰ ਇਹ ਰਿਹਾਅ ਕਰਨੇ ਚਾਹੀਦੇ ਆ।
ਅੱਜ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਵਾਹਿਗੁਰੂ ਜੀ ਕੀ ਫਤਿਹ।
ਸਾਰੇ ਵੀਰ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਵਸਣ ਵਾਲੇ ਪੱਤਰਕਾਰ ਵੀਰਾਂ ਨੂੰ ਅਸੀਂ ਅੱਜ ਖੇਚਲ ਦੇ ਰਹੇ ਹਾਂ। ਅੱਜ ਦਾ ਜਿਹੜਾ ਸਾਡਾ ਮੀਟਿੰਗ, ਪ੍ਰੈਸ ਕਾਨਫਰੰਸ ਕਰਨ ਦਾ ਜੋ ਪ੍ਰੋਗਰਾਮ ਹੈ, ਉਸ ਸੰਬੰਧੀ ਕੁਝ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਆਪ ਸਭ ਨੂੰ ਪਤਾ ਹੈ ਕਿ ਪਿਛਲੇ ਦਿਨੀ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਐਕਟਿੰਗ ਜਥੇਦਾਰ ਸ਼ਹੀਦ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ, ਉਹਨਾਂ ਦੀ ਸ਼ਹਾਦਤ ਦੇ ਨਾਲ ਸੰਬੰਧਿਤ ਜਿਹੜੇ ਦਸਤਾਵੇਜ਼ ਨੇ, ਜਿਹੜੇ ਸਰਕਾਰੀ ਰਿਪੋਰਟ ਹੈ, ਬੀਪੀ ਤਿਵਾੜੀ ਜੋ ਕਿ ਸਾਡੇ ਬੜੇ ਸਤਿਕਾਰਤ ਉਹ ਅਫਸਰ ਨੇ ਪੰਜਾਬ ਦੇ ਰਹੇ, ਅਤੇ ਹੁਣ ਤਾਂ ਮੈਨੂੰ ਜਾਣਕਾਰੀ ਨਹੀਂ ਗੀ ਵੀ ਉਹ ਹੈਗੇ ਨੇ ਕਿ ਰਿਟਾਇਰਡ ਨੇ, ਉਹਨਾਂ ਨੇ ਇੱਕ ਜਾਂਚ ਕੀਤੀ ਸੀ। ਉਸ ਸੰਬੰਧ ਵਿੱਚ ਅਸੀਂ ਆਪ ਜੀ ਦੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਵੀਰੋ, ਸ੍ਰੀ ਅਕਾਲ ਤਖ਼ਤ ਸਾਹਿਬ ਸਿੱਖਾਂ ਦੀ ਸਰਮੌਰ ਸੰਸਥਾ ਹੈ, ਇਹ ਆਪ ਸਭ ਨੂੰ ਪਤਾ ਹੈ। ਸਿੱਖ ਦਾ ਕੋਈ ਵੀ ਦੁੱਖ ਦਰਦ, ਕੋਈ ਮੁਸ਼ਕਲ ਤਾਂ ਉਹ ਸ੍ਰੀ ਅਕਾਲ ਤਖ਼ਤ ਸਾਹਿਬ ਆਉਂਦਾ ਹੈ। ਅਕਾਲ ਤਖ਼ਤ ਸਾਹਿਬ ਦਾ ਮਤਲਬ ਇੱਕ ਤਾਂ ਹੈਗਾ ਸਾਡੇ ਜਿਹੜਾ ਅਸਥਾਨ ਦੀ ਗੱਲ ਹੈ, ਦੂਸਰਾ ਉੱਥੋਂ ਦੇ ਜਿਹੜੇ ਸੇਵਾਦਾਰ ਜਾਂ ਜਿਹੜੇ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ ਹੁੰਦੀਆਂ ਨੇ। ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਸਾਡੀ ਕੌਮ ਵਿੱਚ ਬਹੁਤ ਵੱਡੀ ਸਨਮਾਨਿਤ ਸ਼ਖਸੀਅਤ ਸੀ ਔਰ ਸਿੱਖ ਕੌਮ ਜਿਹੜੀ ਉਹਨਾਂ ਦਾ ਬਹੁਤ ਵੱਡਾ ਮਾਣ ਕਰਦੀ ਸੀ। ਸਾਰੀਆਂ ਹੀ ਸਿੱਖ ਜਥੇਬੰਦੀਆਂ, ਚਾਹੇ ਉਹ ਧਾਰਮਿਕ ਸਨ, ਰਾਜਨੀਤਿਕ ਸਨ, ਸਮਾਜਿਕ ਸਨ ਜਾਂ ਦੂਸਰੀਆਂ ਜੋ ਵੀ ਸਨ, ਜਾਂ ਗਰਮ ਖਿਆਲੀ, ਨਰਮ ਖਿਆਲੀ, ਜਿੰਨੇ ਵੀ ਹੈ ਸਨ ਦੇਸ਼ ਵਿਦੇਸ਼ ਵਾਲੇ, ਉਹ ਸਾਰੇ ਹੀ ਗੁਰਦੇਵ ਸਿੰਘ ਕਾਉਂਕੇ ਸਾਹਿਬ ਜਿਹੜੇ ਸੀ ਉਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਸਨ। ਉਹ ਨਾਮ ਬਾਣ ਵਾਲੀ ਰੂਹ ਸੀ, ਸਿਮਰਨ ਵਾਲੀ ਰੂਹ ਸੀ ਅਤੇ ਹਮੇਸ਼ਾ ਸੱਚ 'ਤੇ ਪਹਿਰਾ ਦੇਣ ਵਾਲੀ ਸ਼ਖਸੀਅਤ ਸੀ। ਐਸੀ ਸ਼ਖਸੀਅਤ ਦੇ ਨਾਲ ਜੋ ਜ਼ੁਲਮ, ਜੋ ਅੱਤਿਆਚਾਰ ਹੋਇਆ, ਜਿਸ ਨਿਰਦਈ ਪੁਣੇ ਦੇ ਨਾਲ ਔਰ ਜਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਸ ਸੰਬੰਧ ਵਿੱਚ ਸਿੱਖ ਪੰਥ ਵੱਲੋਂ ਜਦੋਂ ਅਕਾਲੀ ਸਰਕਾਰ 97 ਤੋਂ 2000 ਬਣੀ ਤਾਂ ਉਸ ਸਮੇਂ 97 'ਚ ਬਣਨ ਤੋਂ ਬਾਅਦ ਉਹਨਾਂ ਦੇ ਕੋਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਸਨ। ਉਹਨਾਂ ਨੂੰ ਜਥੇਦਾਰ ਅਕਾਲ ਤਖ਼ਤ ਸਾਹਿਬ ਦੇ ਜਿਹੜਾ ਕਤਲ ਸੀ ਉਹਦੀ ਜਾਂਚ ਜਾਂ ਕਮਿਸ਼ਨ ਬਿਠਾ ਕੇ ਉਹ ਸੱਚ ਜਿਹੜਾ ਸੀ ਦੁਨੀਆ ਸਾਹਮਣੇ ਲਿਆਉਣ ਵਾਸਤੇ ਰਿਕੁਐਸਟ ਕੀਤੀ ਗਈ ਸਾਰਿਆਂ ਵੱਲੋਂ। ਕਿਉਂਕਿ ਉਹਨਾਂ ਕੋਲ ਰਿਕੁਐਸਟ ਕਰਨ ਦਾ ਇੱਕ ਕਾਰਨ ਹੋਰ ਵੀ ਸੀ ਕਿ ਜਦੋਂ ਗੁਰਦੇਵ ਸਿੰਘ ਕਾਉਂਕੇ ਨੂੰ ਸ਼ਹੀਦ ਕੀਤਾ ਗਿਆ ਤਾਂ ਉਸ ਸਮੇਂ ਕਾਉਂਕੇ ਪਿੰਡ ਦੇ ਸਾਹਮਣੇ ਜੀਟੀ ਰੋਡ ਦੇ ਉੱਤੇ, ਜੀਟੀ ਰੋਡ ਦੇ ਉੱਤੇ ਇੱਕ ਬਹੁਤ ਵੱਡਾ ਧਰਨਾ ਲੱਗਾ ਸੀ, ਜੋ ਕਿ ਬਾਬਾ ਜੋਗਿੰਦਰ ਸਿੰਘ ਜੀ, ਸੰਤ ਬਾਬਾ ਜਰਨੈਲ ਸਿੰਘ ਜੀ ਦੇ ਸਤਿਕਾਰਯੋਗ ਪਿਤਾ ਜੀ ਗੁਰਪੁਰਵਾਸੀ, ਉਹਨਾਂ ਦੀ ਅਗਵਾਈ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸਿਮਰਨਜੀਤ ਸਿੰਘ ਮਾਨ, ਸਰਦਾਰ ਗੁਰਚਰਨ ਸਿੰਘ ਟੌਹੜਾ, ਸੁਰਜਨ ਸਿੰਘ ਠੇਕੇਦਾਰ ਅਤੇ ਇਸ ਤੋਂ ਇਲਾਵਾ ਸਰਦਾਰ ਸੁਖਜਿੰਦਰ ਸਿੰਘ ਸਨ।
ਘੁਮਾ ਕੇ
ਬਹੁਤ ਸਾਰੀਆਂ ਸ਼ਖਸੀਅਤਾਂ ਉੱਥੇ ਪੰਜਾਬ ਭਰ ਦੀਆਂ ਰਾਜਨੀਤਿਕ, ਧਾਰਮਿਕ, ਸਮਾਜਿਕ, ਉਹਨਾਂ ਨੇ ਉੱਥੇ ਧਰਨਾ ਦਿੱਤਾ ਸੀ। ਉੱਥੇ ਐਲਾਨ ਵੀ ਕੀਤਾ ਸੀ ਕਿ ਜਦੋਂ ਪੰਜਾਬ ਵਿੱਚ ਅਕਾਲੀ ਸਰਕਾਰ ਆਏਗੀ ਤਾਂ ਉਸ ਸਮੇਂ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਜਾਂਚ ਜਿਹੜੀ ਹੈ ਇਹ ਕੀਤੀ ਜਾਵੇਗੀ। ਉਸ ਮੁਤਾਬਕ ਪੰਥ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜਦੋਂ ਸਰਕਾਰ ਬਣੀ ਤੇ ਉਹਨਾਂ ਨੂੰ ਰਿਕੁਐਸਟ ਕੀਤੀ ਗਈ। ਉਹਨਾਂ ਨੇ ਉਸ ਦੇ ਉੱਪਰ ਇੱਕ ਵੀਰ ਸਰਦਾਰ ਵਾਹਿਗੁਰੂ ਬੀਪੀ ਤਿਵਾੜੀ, ਜਿਹੜੇ ਉਸ ਸਮੇਂ ਇੱਕ ਅਫਸਰ ਸਨ ਪੰਜਾਬ ਦੇ ਵਿੱਚ, ਬੜੇ ਇਮਾਨਦਾਰ ਮੰਨੇ ਜਾਂਦੇ ਸਨ, ਨਾ ਤਾਂ ਉਹ ਸਿੱਖ ਸਨ ਅਤੇ ਨਾ ਹੀ ਉਹ ਪੰਜਾਬੀ ਸਨ।
ਬੀਬੀ ਤੁਹਾਡੀ
ਪਰ ਉਹਨਾਂ ਦੀ ਜਿਹੜੀ ਸ਼ਖਸੀਅਤ ਸੀ ਉਹ ਬੜੀ ਨਿਰਮਲ ਅਤੇ ਸੱਚਾਈ ਦੇ ਆਧਾਰ ਚੱਲਣ ਵਾਲੀ ਸੀ। ਉਹਨਾਂ ਦੀ ਅਗਵਾਈ 'ਚ ਜਾਂਚ ਜਿਹੜੀ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੋ ਆਰੰਭ ਕਰਵਾਈ। ਉਹਨਾਂ ਨੇ ਆਪਣੀ ਸਾਰੀ ਜਾਂਚ ਕਰਕੇ ਅਤੇ ਉਹ ਰਿਪੋਰਟ ਜਿਹੜੀ ਸੀ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਦੇ ਦਿੱਤੀ ਸੀ। ਉਸ ਵਿੱਚ ਉਹਨਾਂ ਨੇ ਆਪਣੇ ਵੱਲੋਂ ਜਿੰਨੇ ਵੀ ਉਹਨਾਂ ਤੋਂ ਤੱਥ ਜਾਂ ਜੋ ਵੀ ਉਹਨਾਂ ਦੀ ਰਿਪੋਰਟ ਸੀ ਉਹ ਸਾਰੀ ਇੱਕ ਅਫਸਰ ਜਿਸ ਤਰ੍ਹਾਂ ਕਰਦੇ ਨੇ, ਉਹਨਾਂ ਨੇ ਉਹ ਸਾਰਾ ਕੁਛ ਕਰਕੇ ਅਤੇ ਉਹਨਾਂ ਸੱਚਾਈ ਦੇ ਆਧਾਰਿਤ ਉਹ ਰਿਪੋਰਟ ਜਿਹੜੀ ਹੈ punjab sarkar ਨੂੰ ਸੌਂਪੀ। ਸਾਨੂੰ ਦੁੱਖ ਹੈ ਕਿ ਉਸ ਰਿਪੋਰਟ ਦੇ ਉੱਤੇ ਅੱਗੇ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਚਾਹੀਦਾ ਤਾਂ ਇਹ ਸੀ ਕਿ ਉਸ ਰਿਪੋਰਟ ਦੇ ਆਧਾਰ ਦੇ ਉੱਤੇ ਅਦਾਲਤ ਵਿੱਚ ਕੇਸ ਜਾਂਦਾ, FIR ਦਰਜ ਹੁੰਦੀਆਂ ਅਤੇ ਜਿਹੜੇ ਦੋਸ਼ੀ ਸਨ ਉਹਨਾਂ ਨੂੰ ਮਿਆਰੀ ਸਜ਼ਾ ਦਿੱਤੀਆਂ ਜਾਂਦੀਆਂ, ਕਿਉਂਕਿ ਉਹਨਾਂ ਨੇ ਸਿੱਧਾ ਹੀ ਅਕਾਲ ਤਖ਼ਤ ਸਾਹਿਬ, ਸ੍ਰੀ ਅਕਾਲ ਤਖ਼ਤ ਸਾਹਿਬ ਜੋ ਸਿੱਖਾਂ ਦੀ ਸਰਮੌਰ ਹਸਤੀ ਹੈ, ਉਸ ਦੇ ਉੱਤੇ ਉਹਨਾਂ ਨੇ ਜ਼ੁਲਮ ਅੱਤਿਆਚਾਰ ਢਾਇਆ ਸੀ। ਪਰ ਸਰਕਾਰ ਨੇ ਉਹ ਜਾਂਚ ਜਿਹੜੀ ਸੀ ਆਪਣੇ ਗੋਡੇ ਹੇਠ ਦੱਬ ਕੇ ਰੱਖੀ। ਉਹ 98 ਤੋਂ ਲੈ ਕੇ ਲਗਭਗ ਹੁਣ ਤੱਕ ਉਹ ਰਿਪੋਰਟ ਜਿਹੜੀ ਸੀ ਉਹ ਦੱਬੀ ਰਹੀ ਆ। ਇਹਦੇ ਦਰਮਿਆਨ ਤਿੰਨ ਸਰਕਾਰਾਂ ਅਕਾਲੀ ਦਲ ਦੀਆਂ ਲੰਘੀਆਂ, ਜਿਹਦੇ ਵਿੱਚ 97 ਤੋਂ 2, ਫਿਰ 7 ਤੋਂ 12 ਅਤੇ 12 ਤੋਂ 17, ਅਤੇ ਇਹਦੇ ਦਰਮਿਆਨ ਕਾਂਗਰਸ ਦੀਆਂ ਵੀ ਦੋ ਸਰਕਾਰਾਂ ਆਈਆਂ, ਹੁਣ ਇੱਕ ਨਵੀਂ ਸਰਕਾਰ ਆਈ ਹੈ। ਉਹਦੀ ਜਿਹੜੀ ਜਾਂਚ ਦੀ ਰਿਪੋਰਟ ਸੀ ਉਹ ਹੁਣ ਮਨੁੱਖੀ ਅਧਿਕਾਰਾਂ ਵਾਲੀ ਸੰਸਥਾ ਵੱਲੋਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਥਾਪਿਤ ਕੀਤੇ ਜਥੇਦਾਰ ਨੇ ਉਹਨਾਂ ਨੂੰ ਦਿੱਤੀ ਗਈ ਹੈ ਕਿ ਆਹ ਰਿਪੋਰਟ ਹੈ, ਆਹ ਉਹਦੀ ਮਤਲਬ ਸਾਰੀ ਜਿਹੜੀ ਪੋਜੀਸ਼ਨ ਹੈ ਉਹ ਖੜ੍ਹੀ ਹੈ। ਉਹਨਾਂ ਨੇ ਅੱਗੋਂ ਆਦੇਸ਼ ਜਾਰੀ ਕੀਤਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦੀ ਅਗਵਾਈ ਕਰਕੇ ਅਤੇ ਇਹਦੀ ਸਾਰੀ ਪੜਤਾਲ ਜਿਹੜੀ ਹੈ ਉਹ ਉਹਦੇ ਆਧਾਰ ਦੇ ਉੱਤੇ FIR ਦਰਜ ਕਰਾਏ ਅਤੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿਵਾਉਣ ਵਾਸਤੇ ਆਪਣਾ ਯਤਨ ਕਰੇ ਅਤੇ ਇਹ ਕਾਰਵਾਈ ਕਰੇ। ਅਸੀਂ ਇਸ ਸੰਬੰਧ ਵਿੱਚ ਹੀ ਆਪ ਜੀ ਦੇ ਨਾਲ ਅੱਜ ਕੁਝ ਗੱਲਾਂ ਕਰਨ ਵਾਸਤੇ ਬੈਠੇ ਹਾਂ। ਅਸੀਂ ਮੌਜੂਦਾ ਜਿਹੜੀ ਸਰਕਾਰ ਹੈ, ਅਸੀਂ ਉਸ ਨੂੰ ਵੀ ਕਹਿ ਰਹੇ ਹਾਂ ਕਿ ਭਾਈ ਇਹ ਅਕਾਲ ਤਖ਼ਤ ਸਾਹਿਬ ਨਾਲ ਸੰਬੰਧਿਤ ਮਾਮਲਾ, ਇਹਦੇ 'ਚ ਆਨਾਕਾਨੀ ਨਾ ਕੀਤੀ ਜਾਵੇ। ਇਹਦੀ ਜਾਂਚ ਜਿਹੜੀ ਹੈ ਹੋਈ, ਉਹਦੇ ਆਧਾਰ ਦੇ ਉੱਤੇ FIRਾਂ ਦਰਜ ਕਰਕੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੋਸ਼ੀਆਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਕਿ ਅੱਗੇ ਤੋਂ ਕੋਈ ਸਿੱਖਾਂ ਦੀਆਂ ਭਾਵਨਾਵਾਂ ਜਾਂ ਅਕਾਲ ਤਖ਼ਤ ਸਾਹਿਬ, ਹਰਿਮੰਦਰ ਸਾਹਿਬ।